ਸਾਰਿਆਂ ਨੂੰ ਪਿਆਰ ਭਰੀ ਸਸ਼ੀਅਕਲ ਜੀ ਦੋਸਤੋ ਗੱਲ ਕਰਾਂਗੇ ਅੱਜ ਦੀ ਬੜੀ ਅਪਡੇਟ ਸੋ ਦੋਸਤੋ ਪੰਜਾਬ ਦੇ ਮਲਾਜ਼ਮਤੀ ਪੈਨਸ਼ਨਰਸ ਜਿਹੜੇ ਨੇ ਪੰਜਾਬ ਸਰਕਾਰ ਤੋਂ ਬੇਹਦੀ ਖਫਾ ਹਨ ਸੋ ਦੋਸਤੋ ਇਸ ਮੀਟਿੰਗ ਦੇ ਵਿੱਚ ਸਾਂਝਾ ਫਰੌਂਟ ਨੇ ਪੈਨਸ਼ਨਰਸ ਨੂੰ 2.99 ਦਾ ਗੁਣਾਕ ਦੇਣ ਦੀ ਮੰਗ ਨੂੰ ਪਬੁक्ता ਦਿਨਾਲ ਚੁੱਕਿਆ ਸੀ ਇਸ ਨੂੰ ਵਿੱਤ ਮੰਤਰੀ ਨੇ ਜਾਇਜ਼ ਮੰਨਦੇ ਨੇ ਤੇ ਇਸੇ ਨੂੰ ਦੇਖਦੇ ਹੋਏ 30 April ਨੂੰ ਵਿੱਤ ਵਿਭਾਗ ਦੀ ਜਿਹੜੀ ਮੀਟਿੰਗ ਸੱਦੀ ਸੀ ਤੇ ਇਸ ਮੰਗਾਂ ਦਾ ਜਿਹਨਾਂ ਨਿਪਟਾਰਾ ਕਰਨ ਦਾ ਭਰੋਸਾ ਦਿੱਤਾ ਗਿਆ ਸੀਗਾ ਸੋ ਦੋਸਤੋ ਇਸ ਮੰਗ ਤੋਂ ਇਲਾਵਾ 2004 ਤੋਂ ਬਾਅਦ ਜਿਹੜੇ ਮੁਲਾਜ਼ਮਾਂ ਦੀ NPS ਰੱਦ ਕਰਨੀ ਸੀ ਜਿਹੜੀ ਕਿ ਇਸ ਤੋਂ ਇਲਾਵਾ ਕੱਚੇ ਵਰਕਰਾਂ ਨੂੰ ਪੱਕਾ ਕਰਨ ਦਾ ਮੁੱਦਾ ਵੀ ਫਰੰਟ ਨੇ ਚੁੱਕਿਆ ਸੀ ਜਿਹੜੀ 25 ਪਿੱਛੇ ਜਿਹੜੀ 25 April ਨੂੰ ਮੀਟਿੰਗ ਕੀਤੀ ਗਈ ਉਸ ਮੀਟਿੰਗ ਦੇ ਵਿੱਚ ਜਿਹੜਾ ਮੁਲਾਜ਼ਮਾਂ ਨੂੰ ਦਾ ਰੈਪਰੋਸਾ ਦਿੱਤਾ ਗਿਆ ਸੀ ਸੋ ਦੋਸਤੋ ਇਹ ਕੈਬਨਟ ਸਬ ਕਮੇਟੀ ਦੇ ਅੱਗੇ ਦੋਸਤੋ ਇਸ ਤੋਂ ਬਿਨਾ ਜਿਹੜੇ ਮਾਨ ਪੱਤਾ ਵਰਕਰਾਂ ਵਰਕਰਾਂ ਦੇ ਬਾਰੇ ਵੀ ਗੱਲ ਕੀਤੀ ਗਈ ਸੀ ਇਹਨਾਂ ਦਾ ਪੱਤਾ ਜਿਹੜਾ ਹੈ ਤੁਰੰਤ ਦੁੱਗਣਾ ਕੀਤਾ ਜਾਵੇ ਘਟੋ ਘਟ ਉਰਜਤਾ ਦੇ ਘੇਰੇ ਵਿੱਚ ਲਿਆਉਣ ਦਾ ਮਤਾ ਜਿਹੜਾ ਹੈ ਕੈਬਨਟ ਮੀਟਿੰਗ ਦੇ ਵਿੱਚ ਪਾਸ ਕੀਤਾ ਜਾਵੇ ਇਸ ਤੋਂ ਇਲਾਵਾ ਦੋਸਤੋ ਜਿਹੜਾ ਹੈ ਪੀ ਕਮਿਸ਼ਨ ਦੇ ਮੁਲਾਜ਼ਮਾਂ ਦੇ ਬਕਾਇਆ ਨੇ ਉਹ 36 36 ਮਹੀਨੇ ਜਾਂ ਕਿਸ਼ਤਾਂ ਦੇ ਵਿੱਚ ਜਾਂ 42 42 ਕਿਸ਼ਤਾਂ ਦੇ ਵਿੱਚ ਅਦਾ ਕਰਨ ਦੇ ਨਿਯਮ ਦਾ ਜਿਹੜਾ ਹੈ ਸਖਤ ਵਿਰੋਧ ਜਤਾਇਆ ਗਿਆ ਸੀਗਾ ਵਿੱਤ ਮੰਤਰੀ ਦੇ ਵੱਲੋਂ ਕਿਹਾ ਗਿਆ ਕਿ 30 April ਦੀ ਮੀਟਿੰਗ ਦੇ ਵਿੱਚ ਇਸ ਦੀਆਂ ਸਮੀਖਿਆ ਕੀਤੀ ਜਾਵੇਗੀ ਮੁਲਾਜ਼ਮਾਂ ਦੇ ਜਿਹੜੇ ਬੰਦ ਕੀਤੇ ਗਏ 4 ਸਾਲਾਂ 9 ਸਾਲਾਂ ਤੇ 14 ਸਾਲਾਂ ਦੇ ACP ਪੈਡੂ ਪੱਤੇ ਅਸਮੇਤ ਕੱਟੇ ਗਏ ਹੋਰ ਪੱਤਿਆਂ ਦੀ ਬਹਾਲੀ ਬਾਰੇ ਵੀ ਵਿੱਤ ਮੰਤਰੀ ਨੇ ਭਰੋਸਾ ਦਿੱਤਾ ਸੀਗਾ ਜਿਹੜਾ ਕਿ 6ਵੇਂ ਤਨਖਾਹ ਕਮਿਸ਼ਨ ਦੇ ਬਕਾਇਦੇ ਦੀ ਜਿਹੜੀ ਰਿਪੋਰਟ ਨੂੰ ਜਿਹੜਾ 30 April ਦੀ ਮੀਟਿੰਗ ਦੇ ਵਿੱਚ ਜਿਹੜਾ ਇਸ ਤੇ ਜ਼ਰੂਰ ਚਰਚਾ ਕੀਤੀ ਜਾਵੇਗੀ ਸੋ ਇਸੇ ਦੀ ਮੀਟਿੰਗ ਨੂੰ ਲੈ ਕੇ ਸੋ ਦੋਸਤੋ ਤੁਹਾਨੂੰ ਦੱਸ ਦਈਏ ਕਿ ਸੋ ਦੋਸਤੋ ਸਰਕਾਰ ਦੀ ਜਿਹੜੀ ਮੁਲਾਜ਼ਮਤ ਤੇ ਪੈਨਸ਼ਨਰਜ਼ ਦੇ ਨਾਲ ਹੋਣ ਵਾਲੀ ਜਿਹੜੀ ਕਿ ਕੱਲ ਜਿਹੜੀ 30 April ਨੂੰ ਮੀਟਿੰਗ ਸੀ ਉਸ ਨੂੰ ਮੁਲਤਵੀ ਕਰ ਦਿੱਤਾ ਗਿਆ ਹੈ ਸੋ ਜਾਣਕਾਰੀ ਦੇ ਅਨੁਸਾਰ ਜਿਹੜੀ ਹੈ ਕੱਲ ਜਿਹੜੀ ਮੀਟਿੰਗ ਸੀ ਜਿਹੜੀ ਉਸ ਨੂੰ ਪੋਸਟਪੋਨ ਕੀਤਾ ਗਿਆ ਹੈ ਵਿੱਤ ਵਿਭਾਗ ਤੇ ਉੱਚ ਅਧਿਕਾਰੀਆਂ ਦੇ ਵੱਲੋਂ ਮੁਲਾਜ਼ਮਾਂ ਦੀਆਂ ਮੰਗਾਂ ਦੇ ਬਾਬਤ ਜਿਹੜੀ ਮੀਟਿੰਗ ਕਰਨੀ ਸੀ ਬੜੀ ਹੀ ਅਹਿਮ ਮੀਟਿੰਗ ਸੀ ਅਤੇ ਜਦੋਂ 25 April ਨੂੰ ਮੁਲਾਜ਼ਮ ਪੈਨਸ਼ਨ ਸਾਂਝਾ ਫਰੰਟ ਦੀ ਵਿੱਤ ਮੰਤਰੀ ਹਰਪਾਲ ਸਿੰਘ ਛੀਮਾ ਨਾਲ ਮੀਟਿੰਗ ਹੋਈ ਸੀ ਔਰ ਉਸ ਮੀਟਿੰਗ ਦੇ ਦੌਰਾਨ ਇਹ ਫੈਸਲਾ ਵੀ ਅਸੀਂ ਵੀ ਇਸ ਮੀਟਿੰਗ ਦੇ ਵਿੱਚ ਪੰਜਾਬ ਪੈਨਸ਼ਨ ਫਰੰਟ ਦੇ ਜੋ ਵੀ ਦੋ ਨਾਮੂਨਦੇ ਜਿਹੜੇ ਸ਼ਾਮਿਲ ਹੋਣਗੇ ਉਸ ਘੜੀ ਦੇ ਤਹਿਤ ਜਿਹੜਾ ਹੈ ਸਾਂਝੇ ਫਰੰਟ ਦੇ ਦੋ ਲੀਡਰ ਕਰਮ ਸਿੰਘ ਧੋਨੀਆ ਅਤੇ ਐਨ ਕੇ ਕਲਸੀ ਪੰਜਾਬ ਸੈਕਰੀਅਰੇਟ ਜਿਹੜੇ ਨੇ ਮੀਟਿੰਗ ਦੇ ਵਿੱਚ ਸ਼ਾਮਿਲ ਹੋਣ ਲਈ ਗਏ ਸੀ ਪਰ ਜੋ ਜਾਣਕਾਰੀ ਮਿਲੀ ਹੈ ਉਹਦੇ ਮੁਤਾਬਕ ਜੋ ਸੈਕਟਰੀਅਟ ਜਿਹੜੇ ਪੁੱਜੇ ਤੇ ਉਹਨਾਂ ਨੂੰ ਪਤਾ ਲੱਗਾ ਵੀ ਮੀਟਿੰਗ ਤੇ ਪੋਸਟਪੋਨ ਹੋ ਗਈ ਹੈ ਵਿੱਤ ਵਿਭਾਗ ਦੇ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਜਿਹੜੇ ਸੈਕਟਰੀ ਕਰੀਸ਼ਨ ਕੁਮਾਰ ਨੇ ਉਹ ਅੱਜ ਪਾਖੜਾ ਮੈਨੇਜਮੈਂਟ ਬੋਰਡ ਦਾ ਜਿਹੜਾ ਹੈ ਫਰਟ ਫੜ ਜਿਹੜਾ ਚੱਲ ਰਿਹਾ ਹੈ ਉਸ ਮਾਮਲੇ ਦੇ ਵਿੱਚ ਬਿਜ਼ੀ ਨੇ ਜਿਹਦੇ ਕਰਕੇ ਅੱਜ ਦੀ ਜਿਹੜੀ ਹੈ ਉਹਨਾਂ ਨੇ ਜਿਹੜੀ 30 ਅਪ੍ਰੈਲ ਦੀ ਮੀਟਿੰਗ ਨੂੰ ਜਿਹੜਾ ਹੈ ਉਹ ਪੋਸਟਪੋਨ ਕਰ ਦਿੱਤਾ ਹੈ ਉਹ ਜਾਣਕਾਰੀ ਜਿਹੜੀ ਹੈ ਮਿਲੀ ਹੈ ਜਿਹੜੇ ਲੀਡਰਸ਼ਿਪ ਅੱਜ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਹੋਣ ਗਏ ਸੀ ਉਹ ਵੱਡੇ ਜਿਹੜੇ ਦਸਤਾਵੇਜ਼ ਲੈ ਕੇ ਗਏ ਸੀ ਕਿਉਂਕਿ ਅਹੜੀ ਇੱਕ ਤੇ ਪੈਸ਼ਨਰਸ ਆ ਜਿਹੜਾ 2.95 ਗੁਣਾਕ ਵਾਲਾ ਮਾਮਲਾ ਉਹਦੇ ਤੇ ਚਰਚਾ ਹੋਣੀ ਸੀ ਔਰ ਇਸ ਤੋਂ ਇਲਾਵਾ ਹੋਰ ਵੀ ਜਿਹੜੀਆਂ ਮਲਾਸਮਾਂ ਦੀਆਂ ਮੰਗਾਂ ਸੀ ਉਹਨਾਂ ਤੇ ਚਰਚਾ ਹੋਣ ਦੀ ਸੁਭਾਵਨਾ ਸੀ ਔਰ ਇਹ ਵੀ ਜਾਣਕਾਰੀ ਜਿਹੜੀ ਸੋ ਦੋਸਤੋ ਮਿਲੀ ਹੈ ਜਿਹੜੀ ਹੈ ਮੀਟਿੰਗ ਹੈ ਜਿਹੜੀ ਪੋਸਟਪੋਨ ਕੀਤੀ ਗਈ ਹੈ ਅਗਲੀ ਡੇਟ ਹੋਏਗੀ ਅਗਲੀ ਡੇਟ ਵੀ ਹਲੇ ਵੀ ਜਿਹੜੀ ਹੈ ਨਹੀਂ ਤੈਅ ਕੀਤੀ ਗਈ ਔਰ ਅਧਿਕਾਰੀਆਂ ਨੇ ਫਰੰਟ ਦੇ ਆਗੂ ਨੂੰ ਜਾਣਕਾਰੀ ਦਿੱਤੀ ਹੈ ਵੀ ਦੋਕ ਦਿਨਾਂ ਬਾਅਦ ਉਹਦੀ ਜਾਣਕਾਰੀ ਦੇ ਦਿੱਤੀ ਜਾਊਗੀ ਸੋ ਜਿਹੜੀ ਮੀਟਿੰਗ ਤੇ ਬਹੁਤ ਹੀ ਵੱਡੀ ਉਮੀਦ ਸੀ ਮੁਲਾਜ਼ਮਾਂ ਨੂੰ 30 April ਦੀ ਮੀਟਿੰਗ ਨੂੰ ਲੈ ਕੇ ਕਿਉਂਕਿ ਜਦੋਂ 25 April ਨੂੰ ਵਿਤਮ ਵਿੱਤ ਮੰਤਰੀ ਹਰਪਾਸ ਸਿੰਘ ਚੀਮਾ ਨਾਲ ਸਾਂਝੇ ਫਰੰਟ ਦੀ ਇੱਕ ਵੱਡੇ ਵਫਦ ਦੀ ਜਿਹੜੀ ਮੀਟਿੰਗ ਹੋਈ ਸੀ ਖੁੱਲੀ ਮੀਟਿੰਗ ਹੋਈ ਸੀ ਲੰਮੀ ਮੀਟਿੰਗ ਹੋਈ ਸੀ ਔਰ ਇਸ ਮੀਟਿੰਗ ਦੇ ਵਿੱਚ ਵੱਡੇ ਪੱਧਰ ਤੇ ਮੰਗਾਂ ਦੇ ਜਿਹੜਾ ਹੈ ਡਿਸਕਸ਼ਨ ਕੀਤਾ ਕੀਤਾ ਗਿਆ ਸੀਗਾ ਮੰਥਨ ਹੋਇਆ ਸੀ ਔਰ ਉਸੇ ਮੀਟਿੰਗ ਦੇ ਵਿੱਚ ਇਹ ਗੱਲ ਨਿਕਲੀ ਸੀ ਕਿ ਵਿੱਤ ਮੰਤਰੀ ਹਰਪਾਸ ਸਿੰਘ ਚੀਮਾ ਨੇ ਜਾਣਕਾਰੀ ਦਿੱਤੀ ਸੀ ਵੀ 30 ਅਪ੍ਰੈਲ ਨੂੰ ਵਿੱਤ ਜਿਹੜੇ ਨਿਤੇ ਪਰਸਨਲ ਵਿਭਾਗ ਜਿਹੜੀ ਮੁਲਾਜ਼ਮਾਂ ਦੀਆਂ ਮੰਗਾਂ ਤੇ ਚਰਚਾ ਕਰਨਗੇ ਵਿਚਾਰ ਵਟਾਂਦਰਾ ਕਰਨਗੇ ਤੇ ਇਸ ਜਿਹੜੇ ਮੁੱਦਿਆਂ ਨੂੰ ਚੁੱਕਣਗੇ ਔਰ ਇਸ ਮੀਟਿੰਗ ਦੇ ਵਿੱਚ ਉਦੋਂ ਹੀ ਫੈਸਲਾ ਜਿਹੜਾ ਹੈ ਵੀ ਫਰੰਟ ਦੇ ਦੋ ਨਾਮ ਹੁੰਦੇ ਵੀ ਜਿਹੜੇ ਸ਼ਾਮਿਲ ਹੋਣਗੇ ਸੋ ਦੋਸਤੋ ਇਹ ਸੀ ਅੱਜ ਦੀ ਬਹੁਤ ਖਾਸ ਅਪਡੇਟ ਧੰਨਵਾਦ ਜੀ